ਆਹਾ, ਚੱਲ ਪੁੱਤਰਾ, ਹੋ ਜਾ ਸ਼ੇਰ, ਚੱਲੀਏ ਦਿਹਾੜੀ ਤੇ। ਆਹਾ, ਉਹ ਲਿਆ ਭਾਗੋ, ਰੋਟੀ ਲਿਆ, ਦੇਰ ਹੋ ਗਈ ਅੱਗੇ ਹੀ।
ਆ ਲੋ ਰੋਟੀ, ਅੱਜ ਗੰਡੇ ਤੇ ਅਚਾਰ ਨਾਲ ਖਾ ਲਈਓ ਰੋਟੀ, ਦਾਲ ਖਰਾਬ ਹੋ ਗਈ ਹੈ ਰਾਤ ਦੀ।
ਓਏ ਤੂੰ ਪਰਵਾਹ ਕਿਉਂ ਕਰਨੀ ਹੈ? ਤੂੰ ਕਹੇ ਤਾਂ ਮੈਂ ਅੱਜ ਰੁੱਖੀ ਰੋਟੀ ਖਾ ਲਾਂ।
ਲੈ।
ਚੰਗਾ ਬਈ, ਮੈਂ ਚੱਲਦਾ। ਓ ਚੱਲ ਬਈ ਪੁੱਤਰਾ, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਪੁੱਤਰਾ, ਚੱਲ। ਓ ਚੱਲ ਮੇਰਾ ਸ਼ੇਰ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਓ ਚੱਲ ਸ਼ਾਬਾਸ਼।
ਨੱਥੂ ਲਾਲ ਜੀ, ਰਾਮ ਰਾਮ।
ਰਾਮ ਰਾਮ ਬਈ, ਰਾਮ ਰਾਮ।
ਨੱਥੂ ਲਾਲ ਜੀ, ਇੱਕ ਕੱਪ ਚਾਹ ਤਾਂ ਬਣਾ ਦਿਓ।
ਨੀਂਦਾ ਨਹੀਂ, ਪਾਠ ਪੂਜਾ ਕਰ ਰਿਹਾ, ਪਾਠ ਪੂਜਾ ਕਰਕੇ ਹੀ ਚਾਹ ਬਣਾ ਕੇ ਦਿੰਨਾ।
ਚੰਗਾ ਬਾਈ, ਤੂੰ ਆਪਣੀ ਪਾਠ ਪੂਜਾ ਕਰ ਲਾ ਤੇ ਮੈਂ ਆਪਣੀ ਪਾਠ ਪੂਜਾ ਕਰ ਲੈਣਾ।
ਆਹਾ, ਚੱਲ ਪੁੱਤਰ। ਹੈ ਬਈ ਕੋਈ ਸਵਾਰੀ ਖੰਨੇ ਦੀ? ਉਹ ਖੰਨੇ ਨੂੰ ਜਾਣਾ ਕਿਸੇ ਨੇ ਬਈ?
ਸੋਰੀ, ਤੈਨੂੰ ਸਵੇਰੇ ਸਵੇਰੇ ਵੀ ਚੈਨ ਨਹੀਂ। ਸਵੇਰੇ ਸਵੇਰੇ ਦਾ ਪਿਓ ਜਾਊਗਾ ਟਾਂਗੇ ਤੇ ਖੰਨੇ ਨੂੰ।
ਉਹ ਇਹਦਾ ਵੱਸ ਚੱਲੇ ਤਾਂ ਸਵਾਰੀ ਨੂੰ ਘਰੋਂ ਚੱਕ ਕੇ ਟਾਂਗੇ ਤੇ ਬਿਠਾ ਲਵੇ।
ਚੱਲ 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 ਚੱਲ, ਬਸ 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 ਪੁੱਤਰ। ਆਏ ਸ਼ਾਬਾਸ਼। ਲੈ ਪੁੱਤਰ, ਤੂੰ ਥੋੜੀ ਦੇਰ ਖੜ ਇੱਥੇ ਤੇ ਮੈਂ ਜਰਾ ਨੱਥੂ ਕੋਲ ਚਾਹ ਪੀ ਆਵਾਂ, ਫਿਰ ਸਵਾਰੀਆਂ ਬਿਠਾ ਕੇ ਤੇ ਕਰਦੇ ਆਂ ਹਵਾ ਨਾਲ ਗੱਲਾਂ। ਨਹੀਂ ਮੈਂ ਬੜਾ ਸ਼ਰਾਰਤੀ ਹੈ। ਓ ਭਾਈ, ਰਾਮ ਰਾਮ ਨੱਥੂ।
ਰਾਮ ਰਾਮ ਬਾਰੂ, ਰਾਮ ਰਾਮ।
ਕੀ ਹਾਲ ਹੈ ਚੌਕੀਦਾਰਾ?
ਵਧੀਆ ਬਈ।
ਇੱਕ ਕੱਪ ਚਾਹ ਬਣਾ ਬਈ ਨੱਥੂ।
ਬਣਾ ਦਿੰਨੇ ਆ, ਬਹਿ ਜਾ।
ਯਾਰ ਇੱਕ ਗੱਲ ਸਮਝ ਨਹੀਂ ਆਂਦੀ, ਇਹ ਸਵੇਰੇ ਸਵੇਰੇ ਸਵਾਰੀਆਂ ਨੂੰ ਕੀ ਸੱਪ ਸੁੰਘ ਜਾਂਦਾ, ਘਰੋਂ ਨਿਕਲਦੀਆਂ ਹੀ ਨਹੀਂ।
ਉਹ ਬਾਰੂ, ਤੂੰ ਵੀ ਕਮਾਲ ਕਰਦਾ ਹੈ। ਭਲਾ ਮੂੰਹ ਨੇਰੇ ਘਰੋਂ ਕੌਣ ਨਿਕਲਦਾ ਹੈ? ਲੋਕੀ ਨੌ ਦਸ ਵਜੇ ਨਾ ਰੋਟੀ ਟੁੱਕ ਖਾ ਕੇ ਪਿੰਡੋਂ ਬਾਹਰ ਨਿਕਲਦੇ ਨੇ।
ਉਹ ਨਾਲੇ ਸ਼ਹਿਰਾਂ ਦੇ ਦਫ਼ਤਰ ਵੀ ਕਿਹੜਾ ਦਸ ਵਜੇ ਤੋਂ ਪਹਿਲਾਂ ਕਦੇ ਖੁੱਲਦੇ ਆ।
ਓਹੋ, ਉਹ ਰੁਕ ਜਾ ਪੁੱਤਰਾ, ਰੁਕ ਜਾ, ਰੁਕ ਜਾ, ਰੁਕ ਜਾ। ਉਹ ਇੰਨਾ ਕਾਹਲਾ ਕਿਉਂ ਪੈਂਦਾ ਹੈ? ਓਏ ਹੁਣੇ ਚੱਲਦੇ ਆ, ਆ ਲੈਣ ਦੇ ਕਿਸੇ ਅੱਖਾਂ ਦੇ ਅੰਨ੍ਹੇ ਤੇ ਗੱਠ ਦੇ ਪੂਰੇ ਨੂੰ ਹੈ। ਓਏ ਆ ਵੇਖ ਗੱਡੀ ਦੀ ਕੂਕ। ਓ ਰੁਕ ਜਾ, ਰੁਕ ਜਾ, ਮਾਂ ਜਾਣੀਏ, ਪਤਾ ਲੱਗ ਗਿਆ ਤੂੰ ਸਟੇਸ਼ਨ ਤੇ ਆ ਗਈ ਐ। ਹਾਂ।
ਚਾਰ ਪੰਜ ਬੀਬੀਆਂ ਹੁੰਦੀਆਂ, ਮੈਨੂੰ ਲੱਗਦਾ ਇੱਕ ਦੋ ਤਾਂ ਖੰਨੇ ਜਾਣ ਵਾਲੀਆਂ ਹੋਣੀਆਂ। ਆ ਜਾ ਪੁੱਤਰ, ਆ ਸ਼ਾਬਾਸ਼। ਚੱਲ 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 ਪੁੱਤ, ਚੱਲ ਸ਼ਾਬਾਸ਼। ਆ ਜਾ ਆ ਜਾ ਆ ਜਾ ਆ ਜਾ ਆ ਜਾ। ਏ ਚੱਲ ਪੁੱਤਰ, ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ, ਚੱਲ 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 ਚੱਲ, ਸ਼ਾਬਾਸ਼, ਚੱਲ। ਹਾਂ ਬੀਬੀਓ, ਆਇਆ ਆਇਆ ਮੈਂ ਆਇਆ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਅਹ, ਜਾਣਾ ਜੀ ਟਾਂਗੇ ਤੇ?
ਹਾਂ ਭਾਈ, ਜਾਣਾ ਹੈ।
ਕਿੱਥੇ ਜਾਣਾ ਭੈਣ ਜੀ?
ਕਿੱਥੇ ਜਾਣਾ ਹੈ?
ਕਿੱਥੇ ਜਾਣਾ? ਕਿੱਥੇ ਜਾਣਾ? ਉਹ ਭਾਈ, ਅਸੀਂ ਤਾਂ ਕਿਤੇ ਨਹੀਂ ਜਾਣਾ, ਅਸੀਂ ਤਾਂ ਸਾਹਮਣੇ ਮੰਦਿਰ ਮੱਥਾ ਟੇਕਣ ਜਾਣਾ।
ਠੀਕ ਹੈ ਭੈਣੋ, ਫਿਰ ਮੇਰੇ ਵੱਲੋਂ ਵੀ ਮਾਤਾ ਦੇ ਮੱਥਾ ਟੇਕ ਦਿਓ। ਜਾਓ ਭੈਣੋ। ਕਮਾਲ ਦੀ ਗੱਲ ਹੈ ਯਾਰ, ਇੰਨਾ ਟਾਈਮ ਵੀ ਖਰਾਬ ਕੀਤਾ, ਹੱਥ ਕੁਝ ਵੀ ਨਹੀਂ ਆਇਆ। ਚੱਲ ਪੁੱਤ, ਕਿਤੇ ਹੋਰ ਸਵਾਰੀ ਵੇਖਦੇ ਆਂ।
ਉੱਠ ਮੱਖਣਾ, ਉਹ ਗੱਡੀ ਦੀ ਕੋਕ ਪੈ ਗਈ, ਦੁਕਾਨ ਖੋਲਣ ਦਾ ਵੇਲਾ ਹੋ ਗਿਆ।
ਉਹ ਸੌਰੀ ਤੇ ਥੋੜੀ ਹੋਰ ਲੇਟ ਹੋ ਜਾਂਦੀ ਤੇ ਕਿਹੜੀ ਮੌਤ ਪੈ ਜਾਣੀ ਸੀ। ਉਹ ਥੋੜਾ ਹੋਰ ਤੇ ਸੌ ਲੈਂਦਾ।
ਉੱਠ ਉੱਠ ਉੱਠ।
ਉਹ ਹੈ ਬਈ ਕੋਈ ਸਵਾਰੀ ਖੰਨੇ ਜਾਣ ਵਾਲੀ?
ਕਿਹੜਾ ਜੋ ਉਤਾਰੇ ਬਾਰੂ ਵਾਲੇ ਭਾਰ ਨੂੰ, ਕਿਹੜਾ ਜੋ ਉਤਾਰੇ ਬਾਰੂ ਵਾਲੇ ਭਾਰ ਨੂੰ, ਅਜੇ ਜੋ ਉਡੀਕੇ ਖੰਨੇ ਦੇ ਸਵਾਰ ਨੂੰ, ਖੰਨੇ ਦੇ ਸਵਾਰ ਨੂੰ, ਆ ਜਾਓ ਖੰਨੇ ਦਾ ਸਵਾਰ, ਆ ਜਾਓ ਖੰਨੇ ਦਾ ਸਵਾਰ।
ਉਹ ਬਈ ਕੋਈ ਖੰਨੇ ਜਾਣ ਵਾਲੀ ਸਵਾਰੀ ਹੈ ਬਈ? ਸਤਿ ਸ੍ਰੀ ਅਕਾਲ ਸਰਦਾਰੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਰਦਾਰੋ, ਚੱਲਣਾ ਟਾਂਗੇ ਤੇ?
ਉਹ ਨਹੀਂ ਬਈ, ਅਸੀਂ ਤਾਂ ਅੱਡੇ 'ਚ ਕਿਸੇ ਨੂੰ ਮਿਲਣ ਆਏ ਆ। ਉਹ ਬਾਈ, ਜੱਟਾਂ ਦੇ ਪੈਰ ਹੀ ਟਾਂਗਿਆਂ ਵਰਗੇ ਹੁੰਦੇ ਆ, ਸਾਨੂੰ ਟਾਂਗਿਆਂ ਦੀ ਲੋੜ ਨਹੀਂ ਪੈਂਦੀ।
ਉਹ ਬਾਰੂ, ਸਵਾਰੀਆਂ ਨੂੰ ਆਵਾਜ਼ਾਂ ਬਾਅਦ ਚ ਮਾਰ ਲਈ, ਪਹਿਲਾਂ ਚਾਹ ਦੀ ਘੁੱਟ ਪੀ ਲੈ।
ਲੈ ਬਈ ਪੁੱਤਰਾ, ਤੂੰ ਥੋੜੀ ਦੇਰ ਖੜ ਇੱਥੇ ਤੇ ਮੈਂ ਜਰਾ ਨੱਥੂ ਕੋਲ ਚਾਹ ਪੀ ਆਵਾਂ, ਫਿਰ ਸਵਾਰੀਆਂ ਬਿਠਾ ਕੇ ਤੇ ਕਰਨੇ ਆ ਵਾਹ ਨਾਲ ਗੱਲਾਂ। ਆਹਾ, ਲਿਆ ਬਈ ਨੱਥੂ।
ਓਏ ਬਾਰੂ, ਤੇਰਾ ਘੋੜਾ ਹੈ ਬੜਾ ਚਤਰ।
ਹਾਂ,
ਜਿੰਨਾ ਚਿਰ ਸਵਾਰੀਆਂ ਬਿਠਾ ਕੇ ਤੁਰ ਨਹੀਂ ਪੈਂਦਾ ਨਾ, ਉਨੇ ਚਿਰ ਟੱਪ ਟੱਪ ਕਰਦਾ ਰਹਿੰਦਾ।
ਨੱਥੂ, ਇਹਨੂੰ ਪਾਲਿਆ ਵੀ ਤਾਂ ਮੈਂ ਕਿੰਨੇ ਪਿਆਰ ਨਾਲ ਹੈ। ਇਹ ਮੇਰਾ ਘੋੜਾ ਨਹੀਂ ਨੱਥੂ, ਇਹ ਤਾਂ ਮੇਰਾ ਪੁੱਤ ਹੈ, ਪੁੱਤ। ਇਹਨੂੰ ਥੋੜੀ ਜਿਹੀ ਵੀ ਤਕਲੀਫ ਹੋ ਜਾਏ ਨਾ, ਤੇ ਮੈਂ ਤੈਨੂੰ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨਾ ਦੁੱਖ ਹੁੰਦਾ ਹੈ। ਇੱਕ ਵਾਰ ਦੀ ਗੱਲ ਹੈ।
ਕੀ ਗੱਲ, ਨੀਂਦ ਨਹੀਂ ਆ ਰਹੀ?
ਨੀਂਦ ਕਿੱਥੋਂ ਆਣੀ ਹੈ? ਪੁੱਤਰ ਨੇ ਅਜੇ ਤੱਕ ਕੁਝ ਖਾਧਾ ਨਹੀਂ, ਇਸੇ ਕਰਕੇ ਬੇਚੈਨੀ ਹੋ ਰਹੀ ਹੈ।
ਤੁਸੀਂ ਵੀ ਨਾ ਬਸ ਬਗੈਰ ਗੱਲ ਤੋਂ ਬੇਚੈਨ ਹੋਣ ਲੱਗ ਜਾਂਦੇ ਹੋ। ਆ ਲਓ, ਇੱਕ ਵਾਰੀ ਪੁੱਤਰ ਨੂੰ ਫੇਰ ਖਵਾ ਕੇ ਵੇਖੋ, ਖਾ ਲੇਗਾ। ਆ ਫੜੋ।
ਲੈ ਪੁੱਤ ਲੈ, ਉਹ ਖਾ ਲੈ ਪੁੱਤ, ਖਾ ਲੈ, ਨਾ ਤੰਗ ਕਰ ਆਪਣੇ ਪਿਓ ਨੂੰ।
ਤੁਸੀਂ ਵੀ ਨਾ ਬਸ ਐਵੇਂ ਕਾਹਲੇ ਪਈ ਜਾਂਦੇ ਹੋ। ਵੈਦ ਜੀ ਟੀਕਾ ਲਾ ਕੇ ਗਏ ਹੈ ਨਾ, ਸਵੇਰ ਤੱਕ ਠੀਕ ਹੋ ਜਾਊਗਾ।
ਪਰ ਵੈਦ ਜੀ ਇਹ ਵੀ ਤਾਂ ਕਹਿ ਕੇ ਗਏ ਸੀ ਕਿ ਦੋ ਘੰਟੇ ਦੇ ਅੰਦਰ ਖਾਣਾ ਸ਼ੁਰੂ ਕਰ ਦੂਗਾ। ਚਾਰ ਘੰਟੇ ਹੋ ਗਏ ਆ, ਕੁਝ ਨਹੀਂ ਖਾਧਾ ਵਿਚਾਰੇ ਨੇ। ਤੂੰ ਐ ਕਰ, ਫੜ, ਮੈਂ ਵੈਦ ਜੀ ਨੂੰ ਦੁਬਾਰਾ ਬੁਲਾ ਕੇ ਲਿਆਉਣਾ।
ਉਹ ਮੇਰੀ ਗੱਲ ਤੇ ਸੁਣੋ। ਇਹ ਵੀ ਨਾ ਬਸ।
ਵੈਦ ਜੀ,
ਓਹੋ, ਕੌਣ ਆ ਗਿਆ ਇੰਨੀ ਰਾਤ ਨੂੰ?
ਵੈਦ ਜੀ,
ਉਹ ਠਹਿਰ ਜਾ, ਆਇਆ ਆਇਆ। ਉਹ ਠਹਿਰ ਜਾ।
ਵੈਦ ਜੀ, ਵੈਦ ਜੀ, ਵੈਦ ਜੀ,
ਉਹ ਬਾਰੂ, ਇੰਨੀ ਰਾਤ ਨੂੰ?
ਵੈਦ ਜੀ, ਮੇਰੇ ਪੁੱਤ ਨੇ ਅਜੇ ਤੱਕ ਕੁਝ ਨਹੀਂ ਖਾਧਾ, ਤੁਸੀਂ ਮੇਰੇ ਨਾਲ ਚੱਲੋ।
ਉਹ ਟੀਕਾ ਤਾਂ ਲਗਵਾ ਦਿੱਤਾ ਸੀ। ਕਿਸੇ ਜਾਨਵਰ ਨੂੰ ਇਸ ਦਾ ਅਸਰ ਛੇਤੀ ਹੋ ਜਾਂਦਾ ਹੈ ਤੇ ਕਿਸੇ ਨੂੰ ਦੇਰ ਬਾਅਦ।
ਨਹੀਂ ਨਹੀਂ ਵੈਦ ਜੀ, ਉਹ ਜਾਨਵਰ ਨਹੀਂ ਹੈ, ਉਹ ਮੇਰਾ ਪੁੱਤ ਹੈ। ਵੈਦ ਜੀ, ਮੇਰਾ ਪੁੱਤ ਹੈ। ਤੁਸੀਂ ਰੱਬ ਦਾ ਵਾਸਤਾ ਮੇਰੇ ਨਾਲ ਚੱਲੋ।
ਉਹ ਤੂੰ ਫਿਕਰ ਨਾ ਕਰ, ਸਵੇਰ ਤੱਕ ਬਿਲਕੁਲ ਠੀਕ ਹੋ ਜਾਏਗਾ।
ਵੈਦ ਜੀ, ਇੱਕ ਗੱਲ ਦੱਸੋ, ਜੇ ਘੋੜੇ ਦੀ ਥਾਂ ਤੇ ਸੱਚਮੁੱਚ ਮੇਰਾ ਸਗਾ ਪੁੱਤਰ ਹੁੰਦਾ, ਉਹ ਬਿਮਾਰ ਹੁੰਦਾ, ਮੈਂ ਤੁਹਾਨੂੰ ਲੈਣ ਲਈ ਆਂਦਾ, ਤੇ ਤੁਸੀਂ ਮੇਰੇ ਨਾਲ ਇਦਾਂ ਦੀ ਗੱਲ ਕਰਨੀ ਸੀ?
ਉਹ ਮੇਰੇ ਪਿਓ, ਤੂੰ ਨਹੀਂ ਮੰਨੇਗਾ, ਚੱਲ ਚੱਲੀਏ।
ਚਲੋ ਆਓ ਮੇਰੇ ਨਾਲ।
ਠਹਿਰ ਜਾ, ਉਹ ਦਵਾਈਆਂ ਵਾਲਾ ਥੈਲਾ ਤਾਂ ਚੁੱਕਣ ਦੇ।
ਛੇਤੀ ਲੈ ਲਓ, ਛੇਤੀ ਕਰੋ। ਨੱਥੂ, ਉਸ ਤੋਂ ਬਾਅਦ ਜਦ ਮੇਰੇ ਪੁੱਤਰ ਨੇ ਕੁਝ ਖਾਧਾ ਨਾ, ਤਾਂ ਮੇਰੀ ਜਾਨ 'ਚ ਜਾਨ ਆਈ।
ਉਹ ਬਾਰੂ, ਪਸ਼ੂ ਦੀ ਜਾਨ ਵੀ ਤਾਂ ਹੀ ਬਚਦੀ ਹੈ।
ਭਾਈ, ਬੜੇ ਪਿਆਰ ਨਾਲ ਪਾਲਿਆ ਮੈਂ ਆਪਣੇ ਪੁੱਤ ਨੂੰ।
ਯਾਰ ਨੱਥੂ, ਗੋਡੇ ਗੋਡੇ ਦਿਨ ਚੜ ਗਿਆ, ਕਿਣਮਣ ਕਿਣਮਣ ਵੀ ਹੋਈ ਜਾਂਦੀ ਹੈ। ਹੈਂ, ਕੋਈ ਸਵਾਰੀ ਹਾਲੇ ਤੱਕ ਘਰੋਂ ਨਹੀਂ ਨਿਕਲੀ। ਖੰਨੇ ਜਾਣ ਵਾਲੀ ਇੱਕ ਸਵਾਰੀ ਮੈਨੂੰ ਸੜਕ ਤੇ ਨਹੀਂ ਦਿੰਦੀ ਯਾਰ।
ਓ ਬਈ ਖੰਨੇ ਦੀ ਸਵਾਰੀ ਜਾਣ ਵਾਲੀ ਕੋਈ ਆ ਬਈ, ਇੱਕ ਖੰਨੇ ਜਾਣ ਵਾਲੀ ਸਵਾਰੀ। ਓ ਬਈ ਖੰਨੇ ਦੀ ਸਵਾਰੀ ਜਾਣ ਵਾਲੀ ਕੋਈ।
ਲੈ ਵੀ ਬਾਰੂ, ਕੁੰਦਨ ਤੇ ਕੇਰੇ ਦਾ ਵੀ ਟਾਂਗਾ ਆ ਗਿਆ।
ਆਹੋ, ਆਲਾ ਚਾਹ ਦੇ ਪੈਸੇ, ਮੈਂ ਚੱਲਦਾ। ਉਹ ਜਾਂਦਾ ਬਾਈ ਕੋਈ ਇੱਕ ਸਵਾਰ ਖੰਨੇ ਨੂੰ ਬਾਈ, ਕੋਈ ਇੱਕ ਸਵਾਰ। ਬਾਊ ਜੀ ਜਾਣਾ ਖੰਨੇ ਨੂੰ ਜੀ?
ਜਾਣਾ ਤਾਂ ਹੈ ਬਈ।
ਤੇ ਬਾਊ ਜੀ ਥੈਲਾ ਰੱਖੋ ਤੇ ਬੈਠੋ ਟਾਂਗੇ ਦੇ ਉੱਤੇ।
ਉਹ ਤੇਰੇ ਕੋਲ ਹੋਰ ਸਵਾਰੀ ਵੀ ਹੈ ਕੋਈ ਜਾਣ ਵਾਲੀ?
ਬਾਊ ਜੀ ਤੁਸੀਂ ਤਾਂ ਬੈਠੋ, ਸਵਾਰੀ ਤਾਂ ਰੱਬ ਦੀ ਦਇਆ ਨਾਲ ਕੋਈ ਨਾ ਕੋਈ ਹੋਰ ਆ ਹੀ ਜਾਣੀ ਹੈ।
ਚੱਲ ਜਦ ਹੋਰ ਸਵਾਰੀ ਆਊਗੀ ਤਾਂ ਮੈਂ ਵੀ ਚੜ ਜਾਵਾਂਗਾ।
ਅ ਸਵਾਰੀ ਹੋਰ ਤਾਂ ਕੋਈ ਆ ਗਈ ਜੀ।
ਓਏ ਆ ਗਿਆ ਤੂੰ, ਮੈਂ ਕਦੋਂ ਦਾ ਡਿੱਕਣ ਡਿਆ ਤੈਨੂੰ।
ਆ ਗਿਆ ਜੀ, ਬੈਠੋ ਪਿੱਛੇ।
ਚੱਲ ਛੱਡ ਯਾਰ ਝੋਲਾ।
ਬਾਊ ਜੀ ਕਮਾਲ ਦੀ ਗੱਲ ਯਾਰ, ਮੈਨੂੰ ਲੱਗਦਾ ਇੱਥੇ ਕੋਈ ਸਵਾਰੀ ਨਹੀਂ ਮਿਲਣੀ।
ਨਾ ਇਸ ਪਤੰਦਰ ਨੇ ਆਪ ਜਾਣਾ ਹੀ ਤੇ ਨਾ ਸਾਨੂੰ ਜਾਣ ਦੇਣਾ ਹੀ। ਮਸਾ ਮਸਾ ਸਵਾਰੀ ਆਈ ਸੀ, ਉਹ ਵੀ ਹੱਥੋਂ ਕੱਢ ਦਿੱਤੀ ਆ।
ਯਾਰ ਕੱਲੀ ਸਵਾਰੀ ਲੈ ਕੇ ਜਾਣ 'ਚ ਵੀ ਤਾਂ ਐਵੇਂ ਦਾ ਚੱਕਰ ਪੈਣਾ ਸੀ।
ਫੇਰ ਨਾ ਇਹਦਾ ਟਾਂਗਾ ਭਰਨਾ ਹੀ ਤੇ ਨਾ ਇਹਨੇ ਜਾਣਾ ਹੀ। ਸਾਡਾ ਨੰਬਰ ਤਾਂ ਫਿਰ ਸ਼ਾਮ ਨੂੰ ਲੱਗੂ।
ਚੱਲ ਪੁੱਤ ਕਿਤੇ ਹੋਰ ਚੱਲ ਕੇ ਵੇਖਦੇ ਆ। ਆ ਜਾ ਆ ਜਾ ਆ ਜਾ ਮੇਰਾ ਪੁੱਤ, ਆ ਜਾ। ਸ਼ਾਬਾਸ਼।
ਇੱਕ ਸਿਗਰਟ ਪੀ ਲਾਂ। ਸਿਗਰਟ ਇੱਕ ਰੁਪਈਏ ਦੀ, ਖੰਨੇ ਦੀ ਸਵਾਰੀ ਦੋ ਰੁਪਈਏ ਦੀ। ਛੇ ਸਵਾਰੀਆਂ ਤੋਂ ਵੱਧ ਲਿਜਾਣ ਦਾ ਹੁਕਮ ਨਹੀਂ ਹੈ। ਫਿਰ ਛੇ ਸੱਤ ਰੁਪਏ ਘੋੜੇ ਦੇ ਢਿੱਡ 'ਚ ਪੈ ਜਾਣੇ ਆ। ਪੀਵਾਂ ਕਿ ਨਾ ਪੀਵਾਂ? ਉਹ ਚਲੋ ਸਵਾਰੀਆਂ ਆ ਜਾਣ, ਟਾਂਗਾ ਭਰ ਜਾਵੇ, ਫਿਰ ਸੋਚਦੇ ਹਾਂ ਸਿਗਰਟ ਪੀਣ ਬਾਰੇ।
ਓ ਡੋਲੀ ਚੜਦਿਆਂ ਮਾਰੀਆਂ ਹੀਰ ਕੂਕਾਂ ਓਏ, ਓ ਮੈਨੂੰ ਲੈ ਚੱਲੇ।
ਉਹ ਹੀਰ ਦਾ ਰਾਂਝਿਆ, ਖੰਨੇ ਚੱਲਣਾ?
ਚੱਲਣਾ ਸਰਦਾਰੋ ਚੱਲਣਾ, ਬੈਠੋ ਟਾਂਗੇ 'ਚ।
ਉਹ ਤਸੀਲੇ ਚੱਲਣਾ, ਪੇਸ਼ੀ ਆ ਸਮਰਾਲੇ। ਜੇ ਛੇਤੀ ਚੱਲੇਗਾ ਤਾਂ ਬੈਠਾਂਗੇ, ਪਹੁੰਚਾ ਦੇਂਗਾ?
ਬਿਲਕੁਲ ਜੀ, ਤੁਸੀਂ ਬੈਠੋ ਤਾਂ ਸਹੀ, ਤਿੰਨ ਸਵਾਰੀਆਂ ਪਿੱਛੇ ਇੱਕ ਅੱਗੇ। ਬੈਠੋ ਬੈਠੋ ਬੈਠੋ, ਚਲੋ। ਇਹ ਆਹਾ ਆਹਾ, ਉਧਰ ਨੂੰ ਹੋ ਜਾਓ। ਬੈਠੋ ਬਾਜੀ। ਸ਼ਾਬਾਸ਼। ਹਾਂ ਭਾਈ, ਕੋਈ ਹੈ ਇੱਕ ਸਵਾਰੀ ਖੰਨੇ ਦੀ ਬਾਈ ਓਏ?
ਹਲੇ ਕੋਈ ਹੋਰ ਸਵਾਰੀ ਚਾਹੀਦੀ ਐ? ਇੰਨੀਆਂ ਨਾਲ ਢਿੱਡ ਨਹੀਂ ਭਰਿਆਗਾ। ਕਰਤੀ ਨਾ ਟਾਂਗੇ ਵਾਲੀ ਗੱਲ।
ਉਹ ਚੱਲ ਯਾਰ, ਇਸ ਵਿਚਾਰੇ ਨੂੰ ਵੀ ਆਪਣਾ ਘਰ ਪੂਰਾ ਕਰ ਲੈਣ ਦੇ।
ਚੱਲਦੇ ਆ ਬਾਊ ਜੀ, ਚੱਲਦੇ ਆ। ਚੱਲ ਬਈ ਸ਼ੇਰ ਪੁੱਤਰ, ਚੱਲ ਬਈ, ਚੱਲ ਸ਼ਾਬਾਸ਼।
ਬਸ ਪੁੱਤਰਾ ਬਸ। ਹਾਂ ਬਈ, ਹੈ ਕੋਈ ਕੱਲੀ ਸਵਾਰੀ ਖੰਨੇ ਨੂੰ ਜਾਣ ਵਾਲੀ ਓਏ?
ਓ ਭਰਾਵਾ, ਕੱਲੀ ਸਵਾਰੀ ਨੂੰ ਲਿਜਾ ਕੇ ਰਾਹ 'ਚ ਲੁੱਟਣਾ ਈ?
ਓ ਅਮਲੀਆ, ਤੂੰ ਵੀ ਤਾਂ ਕੱਲਾ ਹੈ, ਤੂੰ ਕੱਲਾ ਬਹਿ ਕੇ ਟਾਂਗੇ ਜਾਣਾ ਖੰਨੇ?
ਓ ਭਰਾਵਾ, ਮੇਰੇ ਕੋਲ ਹੈ ਕੀ ਜਿਹੜਾ ਤੂੰ ਰਾਹ 'ਚ ਲੁੱਟੇਗਾ?
ਬਈ ਟਾਂਗਾ ਭਾਰ ਖਾ ਰਿਹਾ, ਇੱਕ ਸਵਾਰੀ ਅੱਗੇ ਆ ਜਾਓ ਵੀਰੋ, ਇੱਕ ਸਵਾਰੀ ਅੱਗੇ ਬਹਿ ਜਾਓ। ਆ ਜਾਓ ਆ ਜਾਓ, ਬਹਿ ਗਏ। ਚੱਲ ਪੁੱਤਰਾ ਚੱਲ, ਮੇਰਾ ਸ਼ੇਰ, ਸ਼ਾਬਾਸ਼ ਸ਼ਾਬਾਸ਼, ਚੱਲ ਚਲੇ। ਟਰ ਟਰ ਟਰ, ਏ ਏ ਏ ਏ, ਚੱਲ ਪੁੱਤਰਾ। ਹਾਂ ਬਈ, ਕੋਈ ਹੈ ਇੱਕ ਸਵਾਰੀ ਖੰਨੇ ਦੀ ਓਏ? ਹਾਂ ਬਈ, ਓ ਕੋਈ ਇੱਕ ਸਵਾਰੀ ਖੰਨੇ ਦੀ ਹੋਰ ਬਈ ਓਏ?
ਓਏ ਆ ਜਾਓ ਸਰਦਾਰੋ, ਆ ਜਾਓ। ਅੱਬਲ ਤੇ ਨਾ ਤੁਰਨਾ ਨਹੀਂ, ਤੁਰ ਪਿਆ ਤੇ ਕਿਤੇ ਮੂਧਾ ਪਿਆ ਹੋਊ। ਓਏ ਸਾਹ ਲੈ ਲੈ ਕੇ ਘੋੜਾ ਤੁਰਦਾ, ਪਤਾ ਨਹੀਂ ਪੁੱਜੂ ਕਿ ਨਹੀਂ।
ਓ ਟਲ ਜਾ, ਓ ਟਲ ਜਾ, ਇਹ ਤੂੰ ਨਹੀਂ ਬੋਲ ਰਿਹਾ, ਤੇਰੀ ਮੌਤ ਬੋਲ ਰਹੀ ਹੈ ਮੌਤ। ਜਾ ਪਹਿਲੇ ਆਪਣੀ ਮਾਂ ਕੋਲ ਟਾਂਗਾ ਲੈ ਕੇ ਜਾ, ਟਾਂਗਾ ਚਲਾਣਾ ਸਿੱਖ, ਘੋੜਾ ਤੇਰਾ ਟੁਚਕੂ ਟੁਚਕੂ ਕਰਕੇ ਚੱਲਦਾ ਹੈ।
ਲਓ ਹੁਣ ਪਹੁੰਚ ਗਏ ਖੰਨੇ।
ਪਹਿਲਾਂ ਸਵਾਰੀ ਕਰਕੇ ਦੇਰ, ਹੁਣ ਲੜਾਈ ਕਰਕੇ ਦੇਰ।
ਉਹ ਲੜਾਈ ਬਾਅਦ ਵਿੱਚ ਕਰ ਲਿਓ।
ਉਹ ਪਹਿਲਾਂ ਸਾਨੂੰ ਖੰਨੇ ਤੱਕ ਤੇ ਪਹੁੰਚਾ ਦਿਓ।
ਓਏ ਆ ਜਾਓ ਸਰਦਾਰੋ, ਆ ਜਾਓ, ਮੈਂ ਲੈ ਕੇ ਜਾਣਾ ਚੌ ਨੂੰ ਖੰਨੇ, ਐ ਪਹੁੰਚਾਂਗੇ, ਕਿਰਾਇਆ ਵੀ ਇਹਦੇ ਨਾਲੋਂ ਘੱਟ ਲਊਂਗਾ।
ਜੇ ਪਿਓ ਦਾ ਪੁੱਤ ਨਾ ਥੱਲੇ ਆ ਕੇ ਮੇਰੇ ਨਾਲ ਗੱਲ ਕਰ।
ਆ ਮੈਂ ਤੈਨੂੰ ਕਿਹਾ ਕਿ ਐਵੇਂ ਨਾਸਾਂ ਫਲਾਈ ਜਾਂਦਾ ਤੂੰ।
ਓਏ ਸਾਨੂੰ ਕਿਉਂ ਪਰੇਸ਼ਾਨ ਕਰੀ ਜਾਂਦੇ ਹੋ?
ਉਹ ਸਾਨੂੰ ਖੰਨੇ ਦਾ ਪਹੁੰਚਾਓ।
ਸਰਦਾਰ ਜੀ, ਮੈਂ ਸਵੇਰ ਦਾ ਵੇਖ ਰਿਹਾ, ਇੱਕ ਇੱਕ ਕਰਕੇ ਮੇਰੀ ਸਵਾਰੀਆਂ ਨੂੰ ਆਪਣੇ ਟਾਂਗੇ ਤੇ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ। ਜੇ ਪਿਓ ਦਾ ਪੁੱਤ ਤੂੰ ਥੱਲੇ ਆ ਨਾ, ਫਿਰ ਆ ਥੱਲੇ ਆ ਨਾ, ਫਿਰ ਥੱਲੇ ਆ ਕੇ ਗੱਲ ਕਰਨਾ ਮੇਰਾ।
ਮੈਂ ਤਾਂ ਸਵਾਰੀਆਂ ਨੂੰ ਹਾਕਾਂ ਮਾਰਨੀਆਂ, ਸਮਝ ਆਈ ਨਾ? ਤੇ ਤੇਥੋਂ ਰੋਕਦੇ ਆ ਸਵਾਰੀਆਂ ਤਾਂ ਵਾਲਾ ਤੂੰ ਕੀ ਕਰਨੇ ਕਰਦੇ ਤੂੰ ਆਹ ਤੇਰੇ ਮੈਂ ਆਇਆ ਤਰੀਕਾ ਤੇਰਾ, ਤੂੰ ਕੀ ਕਰ ਦੇਂਗਾ?
ਆ ਜਰਾ ਥੱਲੇ, ਮੈਂ ਦੇਖਦਾ ਤੂੰ ਕਰਦਾ ਕੀ ਹੈ ਨਾਲ ਆ। ਉਹ ਚੱਲ ਜਾਂਦਾ ਹੀ ਸਾਰਾ ਨਾਲ ਆ ਕੇ, ਤੂੰ ਕੀ ਕਰੇਗਾ ਨਾਲ ਆ? ਮੈਂ
ਤੂੰ
ਕਿਉਂ ਲੜੀ
ਦੇਖਦਾ
ਚੌਧਰੀ ਬਣਾ
ਜਾਂਦੇ ਹੋ?
ਆ, ਤੂੰ ਸਵਾਰੀ ਤਾਰ ਕੇ ਤਾਂ ਵੇਖ, ਤੂੰ ਕਿਹੜਾ ਕਰੇਗਾ ਤੂੰ?
ਫਿਰਦਾ, ਮੈਂ ਮੈਂ
ਉਹ ਕੀ ਤਮਾਸ਼ਾ ਬਣਾਇਆ ਤੁਸੀਂ ਹੈ?
ਤੁਹਾਡੀ ਸ਼ਰਮ ਨਹੀਂ ਆਉਂਦੀ? ਜਦ ਤੁਹਾਡੇ ਟਾਂਗਿਆਂ ਦੇ ਨੰਬਰ ਲੱਗੇ ਆ, ਫੇਰ ਆਪਸ ਚ ਲੜ ਕੇ ਸਵਾਰੀਆਂ ਨੂੰ ਕਿਉਂ ਪਰੇਸ਼ਾਨ ਕਰੀ ਜਾਂਦੇ ਹੋ? ਜੇ ਤੁਸੀਂ ਦੋਨਾਂ ਨੇ ਏਦਾਂ ਹੀ ਲੜਾਈ ਰੱਖੀ ਨਾ, ਤੇ ਮੈਂ ਤੁਹਾਡੇ ਦੋਹਾਂ ਦੇ ਟਾਂਗੇ ਇੱਥੇ ਖੜੇ ਕਰਨੇ ਬੰਦ ਕਰ ਦੇਣੇ ਇਸ ਸਟੈਂਡ ਤੇ।
ਠੇਕੇਦਾਰ ਜੀ, ਮੈਂ ਦੇਖੋ ਸਵੇਰ ਦਾ ਇੰਤਜ਼ਾਰ ਕਰ ਰਿਹਾ, ਟਾਂਗਾ ਭਰਨ ਲਈ ਮੈਨੂੰ ਇੱਕ ਸਵਾਰੀ ਦੀ ਲੋੜ ਹੈ। ਇਹ ਮੇਰੀ ਬਾਕੀਆਂ ਸਵਾਰੀਆਂ ਵੀ ਆਪਣੇ ਟਾਂਗੇ ਤੇ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ।
ਮੈਂ ਕਿਹੜੀਆਂ ਸਵਾਰੀਆਂ ਭਾਈਆਂ ਮੈਂ ਤੇਰੀਆਂ?
ਨਾ ਤੂੰ ਬਿਠਾਈਆਂ ਨਹੀਂ ਹੈਗੀਆਂ ਨਾਲ।
ਕਿਹੜੀਆਂ
ਕੋਈ ਅਕਲ ਤੋਂ ਕੰਮ ਲਓ, ਏਦਾਂ ਨਹੀਂ ਕਰਨਾ, ਸਮਝ ਗਏ?
ਅਸੀਂ ਤੁਹਾਡੇ ਹੀ ਟਾਂਗੇ ਤੇ ਜਾਵਾਂਗੇ।
ਉਹ ਅਸੀਂ ਵੀ ਸਭ ਸਮਝਦੇ ਹਾਂ, ਇਹ ਘੱਟ ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਨਾਲ ਲੈ ਕੇ ਜਾਣਾ ਚਾਹੁੰਦਾ।
ਸਾਨੂੰ ਸਭ ਪਤਾ ਹੈ, ਤੂੰ ਆਪਣਾ ਢਿੱਡ ਵੀ ਭਰਨਾ ਤੇ ਪਸ਼ੂ ਦਾ ਢਿੱਡ ਵੀ ਭਰਨਾ ਹੈ।
ਪਰ ਸਵਾਰੀਆਂ ਦੇ ਟਾਈਮ ਦਾ ਖਿਆਲ ਤੇ ਰੱਖਿਆ ਕਰੋ।
ਠੀਕ ਹੈ ਜੀ, ਬੈਠੋ ਤੁਸੀਂ।
ਚਲੋ ਚਲੋ ਵੀ ਚਲੋ।
ਆਓ ਜੀ, ਆਓ ਜੀ, ਚਲੋ।
ਹਾਂ ਬਾਈ, ਕੋਈ ਹੈ ਇੱਕ ਸਵਾਰੀ ਖੰਨੇ ਦੀ ਓਏ? ਹਾਂ ਬਾਈ, ਓ ਕੋਈ ਇੱਕ ਸਵਾਰੀ ਖੰਨੇ ਦੀ ਹੋਰ ਬਈ ਓਏ।
ਓਏ ਆ ਜਾਓ ਸਰਦਾਰੋ, ਆ ਜਾਓ। ਅੱਬਲ ਤੇ ਨੇ ਤੁਰਨਾ ਨਹੀਂ, ਤੁਰ ਪਿਆ ਤੇ ਕਿਤੇ ਮੂਧਾ ਪਿਆ ਹੋਊ। ਓਏ ਸਾਹ ਲੈ ਲੈ ਕੇ ਘੋੜਾ ਤੁਰਦਾ, ਪਤਾ ਨਹੀਂ ਪੁੱਜੂ ਕਿ ਨਹੀਂ।
ਓ ਟਲ ਜਾ, ਓ ਟਲ ਜਾ, ਇਹ ਤੂੰ ਨਹੀਂ ਬੋਲ ਰਿਹਾ, ਤੇਰੀ ਮੌਤ ਬੋਲ ਰਹੀ ਹੈ, ਮੌਤ। ਜਾ ਪਹਿਲੇ ਆਪਣੀ ਮਾਂ ਕੋਲ ਟਾਂਗਾ ਲੈ ਕੇ ਜਾ, ਟਾਂਗਾ ਚਲਾਣਾ ਸਿੱਖ। ਘੋੜਾ ਤੇਰਾ ਟੁਚਕੂ ਟੁਚਕੂ ਕਰਕੇ ਚੱਲਦਾ ਹੈ।
ਲਓ, ਹੁਣ ਪਹੁੰਚ ਗਏ ਖੰਨੇ।
ਪਹਿਲਾਂ ਸਵਾਰੀ ਕਰਕੇ ਦੇਰ, ਹੁਣ ਲੜਾਈ ਕਰਕੇ ਦੇਰ।
ਉਹ ਲੜਾਈ ਬਾਅਦ ਵਿੱਚ ਕਰ ਲਿਓ।
ਉਹ ਪਹਿਲਾਂ ਸਾਨੂੰ ਖੰਨੇ ਤੱਕ ਤੇ ਪਹੁੰਚਾ ਦਿਓ।
ਓਏ ਆ ਜਾਓ ਸਰਦਾਰੋ, ਆ ਜਾਓ, ਮੈਂ ਲੈ ਕੇ ਜਾਣਾ ਚੌ ਨੂੰ ਖੰਨੇ, ਐ ਪਹੁੰਚਾਂਗੇ। ਕਿਰਾਇਆ ਵੀ ਇਹਦੇ ਨਾਲੋਂ ਘੱਟ ਲਊਂਗਾ।
ਜੇ ਪਿਓ ਦਾ ਪੁੱਤ ਨਾ, ਥੱਲੇ ਆ ਕੇ ਮੇਰੇ ਨਾਲ ਗੱਲ ਕਰ।
ਆ ਮੈਂ ਤੈਨੂੰ ਕਿਹਾ ਕਿ ਐਵੇਂ ਨਾਸਾਂ ਫਲਾਈ ਜਾਂਦਾ ਤੂੰ।
ਓਏ ਸਾਨੂੰ ਕਿਉਂ ਪਰੇਸ਼ਾਨ ਕਰੀ ਜਾਂਦੇ ਹੋ?
ਉਹ ਸਾਨੂੰ ਖੰਨੇ ਦਾ ਬਚਾਓ।
ਸਰਦਾਰ ਜੀ, ਮੈਂ ਸਵੇਰ ਦਾ ਵੇਖ ਰਿਹਾ, ਇੱਕ ਇੱਕ ਕਰਕੇ ਮੇਰੀ ਸਵਾਰੀਆਂ ਨੂੰ ਆਪਣੇ ਟਾਂਗੇ ਤੇ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ। ਜੇ ਪਿਓ ਦਾ ਪੁੱਤ ਆ, ਤੂੰ ਥੱਲੇ ਆ ਨਾ ਫਿਰ, ਆ ਥੱਲੇ ਆ ਨਾ ਫਿਰ, ਤੂੰ ਤੂੰ ਥੱਲੇ ਆ ਕੇ ਗੱਲ ਕਰ ਮੇਰੇ ਨਾਲ।
ਮੈਂ ਤਾਂ ਸਵਾਰੀਆਂ ਨੂੰ ਹਾਕਾਂ ਮਾਰਨੀਆਂ, ਸਮਝ ਆਈ ਨਾ? ਤੇ ਤੇਥੋਂ ਰੋਕਦੇ ਆ ਮੱਝਾ ਦਾ ਹਜੇ ਤਾਂ ਵਾਲਾ ਤੂੰ ਕੀ ਕਰਨੇ ਕਰਦੇ ਤੂੰ?
ਆ ਜਰਾ ਥੱਲੇ, ਮੈਂ ਦੇਖਦਾ ਤੂੰ ਕਰਦਾ ਕੀ ਹੈ ਨਾਲ।
ਤੂੰ ਆਹ ਤਾਂ ਤੇਰੇ ਤਾਂ ਆਇਆ ਕੋਈ ਤਰੀਕਾ ਤੇਰਾ?
ਆ ਉਹ ਤੂੰ ਜਾਂਦਾ ਹੀ ਸਾਰਾ ਨਾਲਾ ਤੇ ਤੂੰ ਕੀ ਕਰੇਗਾ ਨਾਲ?
ਤੂੰ ਕੀ ਕਰੇਗਾ?
ਮੈਂ ਦੇਖਦਾ ਤੂੰ ਸਵਾਰੀ ਤਾਰ ਕੇ ਤਾਂ ਵੇਖ, ਤੂੰ ਮੈਂ ਕਰੇਗਾ ਤੂੰ।
ਕਿਉਂ ਲੜੀ ਜਾਂਦੇ ਹੋ? ਉਹ ਕੀ ਤਮਾਸ਼ਾ ਬਣਾਇਆ ਤੁਸੀਂ ਹੈ? ਤੁਹਾਡੀ ਸ਼ਰਮ ਨਹੀਂ ਆਉਂਦੀ? ਜਦ ਤੁਹਾਡੇ ਟਾਂਗਿਆਂ ਦੇ ਨੰਬਰ ਲੱਗੇ ਆ, ਫੇਰ ਆਪਸ ਚ ਲੜ ਕੇ ਸਵਾਰੀਆਂ ਨੂੰ ਕਿਉਂ ਪਰੇਸ਼ਾਨ ਕਰੀ ਜਾਂਦੇ ਹੋ? ਜੇ ਤੁਸੀਂ ਦੋਨਾਂ ਨੇ ਏਦਾਂ ਹੀ ਲੜਾਈ ਰੱਖੀ ਨਾ, ਤੇ ਮੈਂ ਤੁਹਾਡੇ ਦੋਹਾਂ ਦੇ ਟਾਂਗੇ ਇੱਥੇ ਖੜੇ ਕਰਨੇ ਬੰਦ ਕਰ ਦੇਣੇ ਇਸ ਸਟੈਂਡ ਤੇ।
ਠੇਕੇਦਾਰ ਜੀ, ਮੈਂ ਦੇਖੋ ਸਵੇਰ ਦਾ ਇੰਤਜ਼ਾਰ ਕਰ ਰਿਹਾ, ਟਾਂਗਾ ਭਰਨ ਲਈ ਮੈਨੂੰ ਇੱਕ ਸਵਾਰੀ ਦੀ ਲੋੜ ਹੈ। ਇਹ ਮੇਰੀ ਬਾਕੀਆਂ ਸਵਾਰੀਆਂ ਵੀ ਆਪਣੇ ਟਾਂਗੇ ਤੇ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ।
ਨਾ ਕਿਹੜੀਆਂ ਸਵਾਰੀਆਂ ਭਾਈਆਂ ਮੈਂ ਤੇਰੀਆਂ?
ਨਾ ਤੂੰ ਬਿਠਾਈਆਂ ਨਹੀਂ ਹੈਗੀਆਂ ਨਾਲ।
ਕੋਈ ਅਕਲ ਤੋਂ ਕੰਮ ਲਓ, ਏਦਾਂ ਨਹੀਂ ਕਰਨਾ, ਸਮਝ ਗਏ?
ਅਸੀਂ ਤੁਹਾਡੇ ਹੀ ਟਾਂਗੇ ਤੇ ਜਾਵਾਂਗੇ।
ਉਹ ਅਸੀਂ ਵੀ ਸਭ ਸਮਝਦੇ ਹਾਂ, ਇਹ ਘੱਟ ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਨਾਲ ਲੈ ਕੇ ਜਾਣਾ ਚਾਹੁੰਦਾ।
ਸਾਨੂੰ ਸਭ ਪਤਾ ਹੈ, ਤੂੰ ਆਪਣਾ ਢਿੱਡ ਵੀ ਭਰਨਾ ਤੇ ਪਸ਼ੂ ਦਾ ਢਿੱਡ ਵੀ ਭਰਨਾ ਹੈ।
ਪਰ ਸਵਾਰੀਆਂ ਦੇ ਟਾਈਮ ਦਾ ਖਿਆਲ ਤੇ ਰੱਖਿਆ ਕਰੋ।
ਠੀਕ ਹੈ ਜੀ, ਬੈਠੋ ਤੁਸੀਂ।
ਚਲੋ ਚਲੋ ਵੀ ਚਲੋ।
ਆਓ ਜੀ, ਆਓ ਜੀ, ਚਲੋ।
ਚਲ।
ਜੇ ਅੱਜ ਵੀ ਮੇਰਾ ਟਾਂਗਾ ਸਵਾਰੀਆਂ ਨਾਲ ਨਾ ਭਰਿਆ ਤਾਂ ਸਾਹੂਕਾਰ ਦੇ ਪੈਸੇ ਕਿਵੇਂ ਮੋੜਾਂਗਾ?
ਬਾਰੂ, ਓ ਬਾਰੂ, ਓਏ ਕਿੱਥੇ ਮਰ ਗਿਆ ਤੂੰ?
ਕੀ ਗੱਲ ਹੋ ਗਈ ਜੀ?
ਓਏ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਜੇ ਕੋਈ ਨਾ ਕੋਈ ਜੁਗਾੜ ਕਰਕੇ ਕੱਲ ਤੱਕ ਮੇਰੇ ਪੈਸੇ ਨਾ ਦਿੱਤੇ ਨਾ, ਤਾਂ ਗੱਲ ਸੁਣ ਲੈ ਤੂੰ ਮੇਰੀ, ਆ ਮੈਂ ਤੇਰਾ ਘੋੜਾ ਜਿਹਾ ਖੋਲ ਕੇ ਲੈ ਜਾਣਾ।
ਸਰਦਾਰ ਜੀ, ਜੇ ਮੇਰੇ ਘੋੜੇ ਨੂੰ ਹੱਥ ਲਾਇਆ, ਮੇਰੇ ਘੋੜੇ ਬਾਰੇ ਇਦਾਂ ਦੀ ਕੋਈ ਗੱਲ ਨਹੀਂ ਕਰਨੀ।
ਅੱਛਾ ਓਏ, ਨਾਲੇ ਚੋਰ ਤੇ ਨਾਲੇ ਚਾਤਰ। ਇੱਕ ਤਾਂ ਤੂੰ ਮੇਰੇ ਵਿਆਜੂ ਪੈਸੇ ਦੇਣੇ ਆ, ਉੱਤੋਂ ਤੂੰ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰਦਾ। ਮੈਂ ਵੇਖਦਾ ਇਸ ਘੋੜੇ ਨੂੰ ਕੌਣ ਬਚਾਉਂਦਾ ਮੈਥੋਂ।
ਦੇਖੋ ਜੀ, ਮੈਂ ਤੁਹਾਡੇ ਪੈਰੀ ਪੈਣਾ, ਹੱਥ ਜੋੜਦਾ, ਇਸ ਘੋੜੇ ਨੂੰ ਕੁਛ ਨਾ ਕਿਹੋ। ਇਹਨੂੰ ਮੈਂ ਆਪਣੇ ਪੁੱਤਾਂ ਵਾਂਗਰ ਪਾਲਿਆ। ਜੇ ਮੇਰੇ ਘੋੜੇ ਨੂੰ ਕੁਛ ਹੋ ਗਿਆ, ਮੈਂ ਤਾਂ ਥਾਂ ਹੀ ਮਰ ਜਾਊਂਗਾ। ਰੱਬ ਦਾ ਵਾਸਤਾ ਹੈ, ਮੇਰੇ ਘੋੜੇ ਨੂੰ ਕੁਛ ਨਾ ਕਹੋ।
ਕਿਉਂ ਹੁਣ ਆ ਗਏ ਨਾ ਟਿਕਾਣੇ? ਜੇ ਕੱਲ ਸ਼ਾਮ ਤੱਕ ਤੂੰ ਮੇਰੇ ਪੈਸੇ ਨਾ ਪਹੁੰਚਦੇ ਕੀਤੇ ਨਾ, ਤਾਂ ਮੈਂ ਤੇਰੇ ਵਿਰੁੱਧ ਥਾਣੇ 'ਚ ਰਿਪੋਰਟ ਦਰਜ ਕਰਾ ਦੂੰਗਾ ਬੱਚੂ, ਸਮਝ ਗਿਆ ਨਾ?
ਜੀ।
ਲੈ ਆ ਗਿਆ ਹਵਲਦਾਰ, ਹੋ ਗਈ ਤੇਰੀ ਇੱਕ ਸਵਾਰੀ ਪੂਰੀ।
ਕਿੱਥੇ? ਉਹ ਮਹਾਰਾਜ, ਇਹ ਸਵਾਰੀ ਥੋੜਾ, ਇਹ ਤਾਂ ਪੂਰਾ ਪਹਾੜ ਦਾ ਪਹਾੜ ਹੈ। ਜੇ ਮੈਂ ਇਹਨੂੰ ਟਾਂਗੇ ਤੇ ਬਿਠਾ ਲਿਆ, ਮੈਂ ਤਾਂ ਟਾਂਗੇ ਨੇ ਥੱਲੇ ਬਹਿ ਜਾਣਾ।
ਇਹ ਮੁਫਤ ਖੋਰਾ ਮੇਰੇ ਵੱਲ ਹੀ ਆ ਰਿਹਾ ਹੈ।
ਓ ਹਾਂ ਬਈ, ਕਿਹੜਾ ਟਾਂਗਾ ਜਾਣਾ ਖੰਨੇ ਨੂੰ?
ਸਰਕਾਰ, ਜਾਣਾ ਤਾਂ ਮੇਰਾ ਹੀ ਹੈ ਜੀ।
ਚੱਲ ਫਿਰ।
ਗੱਲ ਸੁਣੋ ਜੀ, ਗੱਲ ਏਦਾਂ ਕਿ ਤੁਸੀਂ ਤਦ ਤੱਕ ਪਸੀਨਾ ਸੁਕਾਓ, ਮੈਂ ਇੱਕ ਅੱਧਾ ਸਵਾਰੀ ਹੋਰ ਦੇਖ ਲੈਣਾ।
ਛੇਤੀ ਤੁਰ ਪਈ।
ਹਾਂਜੀ ਹਾਂਜੀ।
ਤੇ ਕਾਕਾ, ਖੰਨੇ ਨੂੰ ਕਿਹੜਾ ਟਾਂਗਾ ਜਾਣਾ?
ਖੰਨੇ ਨੂੰ ਤਾਂ ਮਾਤਾ ਮੇਰਾ ਹੀ ਟਾਂਗਾ ਜਾਣਾ, ਬੈਠ।
ਪੈਸੇ ਕਿੰਨੇ ਲਏਗਾ?
ਲੈ ਮਾਤਾ, ਤੂੰ ਮੇਰੀ ਮਾਵਾਂ ਵਰਗੀ ਸਵਾਰੀ ਹੈ, ਤੇਰੇ ਕੋਲੋਂ ਬਹੁਤੇ ਥੋੜਾ ਲੈਣੇ ਆ। ਜਿੰਨੇ ਬਾਕੀ ਸਵਾਰੀਆਂ ਕੋਲੋਂ ਲਵਾਂਗੇ, ਉਹਨੇ ਤੇਰੇ ਕੋਲੋਂ ਲੈ ਲਾਂਗੇ।
ਚੰਗਾ ਫੇਰ, ਜਿੰਨੇ ਇਹਦੇ ਕੋਲ ਲਏਗਾ ਨਾ, ਉਹਨੇ ਮੈਂ ਦਊਂ।
ਜਿੰਨੇ ਇਹਦੇ ਕੋਲੋਂ ਲਵਾਂਗਾ, ਇਹਦੇ ਕੋਲੋਂ ਤਾਂ ਕੁਝ ਨਹੀਂ ਮਿਲਣਾ ਮਾਤਾ। ਆ ਕੋਈ ਨਹੀਂ ਮਾਤਾ, ਤੂੰ ਬੈਠ, ਤੇਰੇ ਕੋਲੋਂ ਵੀ ਇੰਨੇ ਹੀ ਲੈ ਲਾਂਗੇ। ਬਹਿ ਜਾ, ਬਹਿ ਜਾ, ਜਰਾ ਮਾਤਾ ਨੂੰ ਬਿਠਾ ਦਿਓ। ਹਾਂ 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 ਹਾਂ, ਇਹ ਬਹਿ ਜਾਓ ਮਾਤਾ, ਇਹ ਦੇਖ ਕੇ ਮਾਤਾ। ਹਾਂ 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 ਹਾਂ। ਲੈ ਬਈ ਸ਼ੇਰਾ, ਚੱਲਦੇ ਆ ਹੁਣੇ ਹੀ। ਟਾਂਗਾ ਗਿਆ ਆਪਣਾ ਭਰ, ਆਪਾਂ ਹੁਣੇ ਹੀ ਤੁਰ ਪੈਣਾ।
ਉਹ ਤੁਰ ਵੀ ਪੈ ਯਾਰ ਹੁਣ।
ਉਹ ਬਾਊ ਜੀ, ਇੱਕ ਮਿੰਟ ਜਰਾ ਠੇਕੇਦਾਰ ਨੂੰ ਮਸੂਲ ਤੇ ਦੇ ਆਵਾਂ, ਇੱਕ ਮਿੰਟ ਚ ਆਇਆ ਮੈਂ।
ਬੱਸ ਆ ਗਈ, ਬੱਸ ਆ ਗਈ, ਚੱਲ ਚੱਲ ਟਾਂਗੇ, ਚੱਲ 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 ਚੱਲ, ਉਤਰ ਉਤਰ ਉਤਰ।
ਬੱਸ ਆ ਗਈ, ਬੱਸ ਆ ਗਈ, ਚਲੋ ਯਾਰ, ਚਲੋ ਟਾਂਗੇ 'ਚ ਬੈਠੀਏ।
ਖਰਚੇ ਵੀ ਅੱਧੇ ਨਾਲੇ ਜ਼ਿੰਮੇਵਾਰੀਆਂ, ਅੱਧਾ ਦਿਨ ਭੰਨ ਮਿਲੀਆਂ ਸਵਾਰੀਆਂ। ਬਸ ਦੇਖ ਟਾਂਗੇ ਉੱਤੋਂ ਲਈਆਂ ਸਾਰੀਆਂ, ਡੈਣ ਵਾਂਗੂ ਭੁੱਖੀ ਬਸ ਲੈ ਗਈ ਸਾਰੀਆਂ, ਲੈ ਗਈ ਸਾਰੀਆਂ, ਲੈ ਗਈ ਸਾਰੀਆਂ।
ਕੋਈ ਨਹੀਂ ਰੱਬਾ, ਤੇਰੇ ਰੰਗ ਵੀ ਨਿਆਰੇ ਨੇ। ਕੋਈ ਨਹੀਂ ਪੁੱਤ, ਤੂੰ ਕਿਉਂ ਘਬਰਾਉਣਾ ਹੈ?
ਆਪਾਂ ਇੱਕ ਹੋਰ ਸਵਾਰੀ ਲਈ ਆਵਾਜ਼ ਮਾਰਨੇ ਆ। ਹੈ ਹੈ ਬਈ ਕੋਈ ਇੱਕ ਸਵਾਰ ਖੰਨੇ ਦਾ ਬਈ ਓਏ।